ਪੁਰਾਣੀ ਰੰਜਿਸ਼ ਦੇ ਚਲਦੇ ਅੱਜ ਇੱਕ ਨੌਜਵਾਨ ਦੀ ਬੜੀ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਹਮਲਾ ਕਰਨ ਤੋਂ ਬਾਅਦ ਆਰੋਪੀ ਮੌਕੇ ਤੋਂ ਫਰਾਰ ਹੋ ਗਏ ਅਤੇ ਉਸ ਨੌਜਵਾਨ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਆਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਦੱਸ ਦਈਏ ਕਿ ਡਾਕਟਰ ਦਾ ਕਹਿਣਾ ਹੈ ਕਿ ਉਸ ਨੌਜਵਾਨ ਦੇ ਕਾਫੀ ਡੂੰਘੀਆਂ ਸੱਟਾਂ ਲੱਗੀਆਂ ਸਨ ਤੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ, ਪਰ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕਲੀਅਰ ਹੋਵੇਗਾ ਕਿ ਆਖਰ ਇਸ ਨੌਜਵਾਨ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਉੱਥੇ ਹੀ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਮਾਮਲਾ ਹੈਗਾ ਜਿਹੜਾ ਅੱਜ ਇੱਥੇ ਹੋਇਆ ਜੀ?
ਅ, ਮੌਕੇ ਤੇ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਅ, ਦੋ ਪਾਰਟੀਆਂ ਆਪਸ ਵਿੱਚ ਦਾਤਰ ਦੂਤਰ ਚਲਾਏ ਇਹਨਾਂ ਨੇ, ਲੜੀਆਂ ਨੇ। ਇੱਥੇ ਮਨਵਾਲ ਆਏ ਆ, ਦੇਖਿਆ ਆ ਕੇ ਖੂਨ ਕਾਫੀ ਡੁੱਲਾ ਪਿਆ ਸੀਗਾ। ਮੌਕੇ ਤੋਂ ਹਸਪੀਟਲ ਲੈ ਗਏ ਆ ਮੁੰਡਾ ਪੰਕੂ ਨੂੰ, ਜੋ ਵੀ ਸੱਟ ਵਗੈਰਾ ਲੱਗੀ ਹੈ। ਜਾਂਚ ਜਾਰੀ ਹੈ, ਬਾਕੀ ਪਤਾ ਕਰਕੇ ਤੁਹਾਨੂੰ ਅਗਲੀ ਇਨਫੋਰਮੇਸ਼ਨ ਦੇ ਦਾਂਗੇ।
ਸਰ, ਕਿੰਨੇ ਆਰੋਪੀ ਸੀ ਟੋਟਲ ਕੁਛ ਪਤਾ ਨਹੀਂ?
ਅਜੇ ਜਿਹੜੇ ਫਸਟ ਇਨਫੋਰਮੇਸ਼ਨ ਮਿਲੀ ਹੈ, ਕੋਈ ਚਾਰ ਜਾਂ ਪੰਜ ਬੰਦੇ ਦੱਸਦੇ ਨੇ, ਇੱਕ ਬੰਨੇ ਇੱਕ ਬੰਨੇ ਦੋ ਜਾਂ ਤਿੰਨ ਸੀਗੇ। ਉਹ ਕਲੀਅਰ ਕਰ ਰਹੇ ਆ, ਵੈਰੀਫਾਈ ਕਰਕੇ ਦੱਸ ਦਾਂਗੇ।
ਤੇ ਸਰ, ਕੀ ਸਿਚੁਏਸ਼ਨ ਹੈ ਜਿਹਦੇ ਤੇ?
ਸਿਚੁਏਸ਼ਨ ਨੂੰ ਪਤਾ ਕਰ ਰਹੇ ਆ, ਜੇ ਮੌਕੇ ਤੇ ਆਏ ਆ, ਹਸਪੀਟਲ ਜਾ ਕੇ ਪਤਾ ਲੈਂਦੇ ਆ। ਬਿਆਨ ਲੈ ਕੇ ਜੋ ਵੀ ਬਣਦੀ ਕਾਰਵਾਈ ਅਗਲੀ, ਉਹ ਉਹਦੇ ਮੁਤਾਬਕ ਜਿਹੜਾ ਪਰਚਾ ਦਰਜ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕਰ ਲਾਂਗੇ।
ਹਾਂ ਸਰ, ਕੀ ਮਾਮਲਾ ਹੈਗਾ ਜੀ ਇਹ?
ਇੱਕ ਪੇਸ਼ੈਂਟ ਆਇਆ ਸੀਗਾ ਪੰਕਜ ਨਾਮ ਦਾ ਨਾ, ਤੇ ਕਾਫੀ ਬੰਦੇ ਸੀਗੇ ਉਹਨਾਂ ਦੇ ਨਾਲ। ਉਹ ਗੱਲ ਇਹ ਸੀਗੀ ਕਿ ਕੋਈ ਉਹਨਾਂ ਦੇ ਅਟੈਂਡੈਂਟ ਦੱਸ ਦੱਸ ਰਹੇ ਸੀਗੇ ਕਿ ਲੜਾਈ ਝਗੜੇ ਦਾ ਕੇਸ ਸੀਗਾ ਤੇ ਉਹ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਸੀਗੀਆਂ, ਸਿਰ ਤੇ, ਲੱਤਾਂ ਤੇ, ਬਾਹਾਂ ਤੇ, ਲਗਭਗ ਹਰ ਅੰਗ ਤੇ ਸੱਟ ਲੱਗੀ ਹੋਈ ਸੀਗੀ ਉਹਦੇ ਤੇ ਕਾਫੀ ਗੰਭੀਰ ਹਾਲਤ ਦੇ ਵਿੱਚ ਸੀਗਾ ਔਰ ਉਹਦਾ ਟਰੀਟਮੈਂਟ ਕਰਦੇ ਦੌਰਾਨ ਹੀ ਵਿਦਇਨ ਪੰਜ ਤੋਂ ਦਸ ਮਿੰਟ ਉਹ ਐਕਸਪਾਇਰ ਕਰ ਗਿਆ।
ਕੀ ਕਾਰਨ ਕੀ ਲੱਗਦਾ ਜੀ, ਕਿਸ ਤਰ੍ਹਾਂ ਹੋਈ ਹੈ?
ਫਿਲਹਾਲ ਤੇ ਉਹਦੇ ਕਾਫੀ ਸਿਰ ਦੇ ਵਿੱਚ ਡੂੰਘੀਆਂ ਸੱਟਾਂ ਸੀਗੀਆਂ ਤੇ ਬਾਕੀ ਉਹਦਾ ਪੋਸਟਮਾਰਟਮ ਦੇ ਬਾਅਦ ਹੀ ਸਹੀ ਪਤਾ ਲੱਗ ਪਾਏਗਾ ਕਿ ਕਿਸ ਕਾਰਨ ਡੈਥ ਹੋਈ ਹੈ।
ਕੋਈ ਵੈਪਨ ਵਗੈਰਾ ਕਿਹੜਾ ਕੋਈ ਯੂਜ਼ ਕੀਤਾ ਹੋਏਗਾ?
ਫਿਲਹਾਲ ਡਿਸਕਲੋਜ਼ ਨਹੀਂ ਕਰ ਸਕਦੇ।